ਸਾਥੀਓ, ਜੈ ਭੀਮ, ਜੈ ਭਾਰਤ ਤੇ ਮੈਂ ਗੁਰਦੀਪ ਸਿੰਘ ਕੋਟਲੀ, ਤੁਸੀਂ ਦੇਖ ਰਹੇ ਹੋ Samajik Mudde Channel। ਸਾਡੇ ਨਾਲ ਵੀਰ ਜੀ, ਬਾਪੂ ਜੀ ਅਮੀ ਲਾਲ ਜੀ, ਮਜ਼ਦੂਰ ਮੁਕਤੀ ਮੋਰਚਾ ਤੋਂ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ, ਜਿਵੇਂ ਮਜ਼ਦੂਰਾਂ ਦੇ ਪਿਛਲੇ ਦਿਨੀ ਘਰ ਢਾਏ ਗਏ ਆ, ਅੱਗਾਂ ਲਾਈਆਂ ਗਈਆਂ, ਸੋਸ਼ਲ ਮੀਡੀਆ ਤੇ ਪੂਰੇ ਮਤਲਬ ਦੁਨੀਆ ਦੇ ਵਿੱਚ ਹੀ ਇਹ ਗੱਲ ਫੈਲੀ ਹੈ, ਉਸ ਵਿਸ਼ੇ ਨੂੰ ਲੈ ਕੇ ਅੱਜ ਤੁਸੀਂ ਇੱਥੇ ਇੱਕ ਮੀਟਿੰਗ ਰੱਖੀ ਗਈ ਸੀ ਪਿੰਡ ਦਾਨ ਸਿੰਘ ਵਾਲਾ ਵਿਖੇ, ਕੀ ਉਹਦਾ ਕਾਰਨ ਸੀ ਤੇ ਕੀ ਅੱਗੇ ਤੋਂ ਜਿਹੜਾ ਹੈਗਾ ਉਲੀਕਿਆ ਗਿਆ ਪ੍ਰੋਗਰਾਮ?
ਮੈਂ ਕਾਮਰੇਡ ਅਮੀ ਲਾਲ, ਸੂਬਾ ਆਗੂ, ਮਜ਼ਦੂਰ ਮੁਕਤੀ ਮੋਰਚਾ ਲਿਬਰੇਸ਼ਨ। ਅਸੀਂ ਤਕਰੀਬਨ 11 ਤਰੀਕ ਤੋਂ ਇੱਥੇ ਅਸੀਂ ਆ ਰਹੇ ਹਾਂ, ਇਹਨਾਂ ਦੁੱਖ ਸੁੱਖ ਪੁੱਛ ਰਹੇ ਹਾਂ, ਜੋ ਇਹਨਾਂ ਨੂੰ ਜ਼ਰੂਰਤ ਦੀਆਂ ਚੀਜ਼ਾਂ ਉਹ ਵੀ ਅਸੀਂ ਕਿਸੇ ਦੇ ਰਾਹੀਂ ਪਹੁੰਚਾਈਆਂ, ਜਿਵੇਂ ਕਿ ਖਾਲਸਾ ਏਡ ਵਾਲੇ ਆ ਜਾਂ ਹੋਰ ਆ। ਉੱਥੇ ਅਸੀਂ ਪ੍ਰੋਗਰਾਮ ਉਲੀਕਿਆ ਸੀ ਵੀ 13 ਤਰੀਕ ਨੂੰ ਜਿਹੜਾ ਬਠਿੰਡੇ ਆ, ਉੱਥੇ ਐਸਐਸਪੀ ਡੀਸੀ ਸਾਹਿਬ ਦੇ ਧਰਨਾ ਤੇ ਮੰਗ ਪੱਤਰ ਦੇਵਾਂਗੇ। ਉਹ ਅਸੀਂ ਮੰਗ ਪੱਤਰ ਦਿੱਤਾ। ਅਖਬਾਰਾਂ ਦੇ ਵਿੱਚ ਵੀ ਉਹ ਫੋਟੋ, ਡੀਸੀ ਨੂੰ ਅਸੀਂ ਮੰਗ ਪੱਤਰ ਦੇ ਕੇ ਆਏ ਸੀ, ਐਸਐਸਪੀ ਸਾਹਿਬ ਹੈ ਨਹੀਂ ਸੀ ਉੱਥੇ, ਐਸਪੀ ਆ ਗਏ ਸੀ। ਉਸ ਤੋਂ ਬਾਅਦ ਉੱਥੇ ਅਸੀਂ ਧਰਨੇ ਤੋਂ ਬਾਅਦ ਇੱਥੋਂ ਦਾ ਅੱਜ ਦਾ ਪ੍ਰੋਗਰਾਮ ਆ ਜਿਹੜਾ ਉਹ ਉਲੀਕਿਆ ਸੀ ਵੀ ਜਿਹੜਾ ਹੈਗਾ 17 ਤਰੀਕ ਨੂੰ ਪਿੰਡ ਦਾਨ ਸਿੰਘ ਵਾਲਾ ਵਿਖੇ ਇੱਕ ਅਸੀਂ ਪ੍ਰੋਟੈਸਟ ਕਰਾਂਗੇ। ਇਹ ਸੱਦੇ ਦੇ ਉੱਤੇ ਅੱਜ ਕਈ ਜਥੇਬੰਦੀਆਂ ਆਈਆਂ, ਇਸ ਕਰਕੇ ਵੱਖ-ਵੱਖ ਬੁਲਾਰੇ ਬੋਲੇ। ਸਾਡਾ ਹੁਣ 28 ਤਰੀਕ ਦਾ ਜਿਹੜਾ ਐਕਸ਼ਨ ਆ ਉਹ ਬਠਿੰਡੇ ਦਾ, 28 ਤਰੀਕ ਨੂੰ ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਹੁਣ ਅਸੀਂ ਮਾਲਵੇ ਦਾ ਇਕੱਠ ਕਰਾਂਗੇ ਉੱਥੇ ਵੱਧ ਤੋਂ ਵੱਧ। ਸਾਡੀ ਉੱਥੇ ਮੰਗ ਸੀ ਵੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਉਹ ਗ੍ਰਿਫਤਾਰ ਹੋ ਗਏ ਆ। ਉਸ ਤੋਂ ਬਾਅਦ ਹੁਣ ਸਾਡੀ ਮੰਗ ਇਹ ਆ ਵੀ ਸਰਕਾਰ ਆ ਜਿਹੜੀ ਉਹ 10-10 ਲੱਖ ਰੁਪਈਆ ਜਿਹੜਾ ਇਹਨਾਂ ਨੂੰ ਮਜ਼ਦੂਰਾਂ ਨੂੰ ਦੇਵੇ, ਇਹਨਾਂ ਦੇ ਘਰ ਢਹਿ ਗਏ। ਬਾਕੀ ਉਹ ਘੱਟੋ ਘੱਟ ਵੀ 6-6, 7-7 ਮਹੀਨੇ ਕੰਮ ਵਾਲੇ ਨਹੀਂ ਹੁੰਦੇ। ਇਸ ਕਰਕੇ ਅਸੀਂ ਇੱਥੇ ਪ੍ਰੋਟੈਸਟ ਕੀਤਾ ਸੀ। ਬਾਕੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਦੇ ਸਬੰਧ ਵਿੱਚ ਅਸੀਂ ਇਕੱਠ ਕਰਿਆ ਸੀ। 28 ਤਰੀਕ ਨੂੰ ਅਸੀਂ ਬਠਿੰਡੇ ਆ ਜਿਹੜਾ ਉਹ ਅਸੀਂ ਪ੍ਰੋਟੈਸਟ ਕਰਨ ਜਾ ਰਹੇ ਹਾਂ।
ਬਠਿੰਡਾ ਵਿਖੇ ਜਿਹੜਾ ਤੁਸੀਂ ਇਕੱਠ ਕਰਨ ਲੱਗੇ ਹੋ, ਕਿੰਨਾ ਕੁ ਵੱਡਾ ਇਕੱਠ ਹੋਰ?
ਅਸੀਂ ਤਨਦੇਹੀ ਨਾਲ ਪੂਰਾ 10 ਦਿਨ ਲਾਵਾਂਗੇ, ਪਿੰਡਾਂ 'ਚ ਜਾਵਾਂਗੇ। ਉਹ ਇਕੱਠ ਵੱਧ ਤੋਂ ਵੱਧ ਅਸੀਂ ਕਰਾਂਗੇ। ਘੱਟੋ ਘੱਟ ਸਾਡਾ ਟੀਚਾ ਜਿਹੜਾ 10,000 ਦਾ,
ਇਹ ਕਿੱਥੇ, ਕਿਹੜੀ ਜਗ੍ਹਾ ਡਿਸਾਈਡ ਕੀਤੀ ਗਈ ਹੈ ਜੀ?
ਬਠਿੰਡੇ। ਇਹ ਬਠਿੰਡੇ ਜਿਹੜਾ ਪਾਰਕ ਹੈਗਾ ਮੇਨ ਗੇਟ ਤੇ ਡੀਸੀ ਦਫ਼ਤਰ ਤੇ ਡੀਸੀ ਦਫ਼ਤਰ ਦੇ ਬਾਹਰ 'ਚ ਜਿੱਥੇ ਧਰਨੇ ਲੱਗਦੇ ਹੁੰਦੇ ਆ।
ਅੰਬੇਡਕਰ ਸਾਹਿਬ ਦਾ ਬੁੱਤ ਲੱਗਿਆ ਜਿੱਥੇ ਸਟੈਚੂ ਲੱਗੇ ਬਾਬਾ ਸਾਹਿਬ ਦਾ।
ਹਾਂ ਹਾਂ, ਉਹਦੇ ਪਰਲੇ ਪਾਸੇ।
ਪਿੰਡਾਂ ਦੇ ਲੋਕਾਂ ਨੂੰ ਜੇ ਦੇਖਿਆ ਜਾਵੇ, ਇਹ ਇੰਨੀ ਹੜਤਾਲੀ ਜਿਵੇਂ ਮੱਚੀ ਸੀਗੀ, ਪੂਰੇ ਮਤਲਬ ਵਰਲਡ ਦੇ ਵਿੱਚ ਜਿਹੜਾ ਹੈਗਾ ਇਹ ਗੱਲ ਪਹੁੰਚ ਗਈ। ਪਿੰਡਾਂ ਦੇ ਲੋਕਾਂ ਨੇ ਜਿਹੜਾ ਹੈਗਾ ਤੁਹਾਡਾ ਕਿੰਨਾ ਕੁ ਸਾਥ ਦਿੱਤਾ ਇਹ ਪਰਿਵਾਰ ਵਾਲਿਆਂ ਦਾ, ਪਿੰਡ ਵਾਲਿਆਂ ਜਾਂ ਮੀਟਿੰਗ ਦਾ ਜਾਂ ਜਥੇਬੰਦੀਆਂ ਦਾ?
ਦੇਖੋ ਜੀ, ਅਜੇ ਤੱਕ ਤਾਂ ਜਿਹੜੀਆਂ ਜਥੇਬੰਦੀਆਂ ਉਹੀ ਹੈ, ਲੋਕਾਂ ਤੱਕ ਪਹੁੰਚ ਨਹੀਂ ਹੋ ਸਕੀ। ਮੇਨ ਮੇਨ ਲੀਡਰ ਆਏ ਸੀ ਮੀਟਿੰਗ ਦੇ ਵਿੱਚ। ਹੁਣ ਅਸੀਂ ਸਾਡੇ ਕੋਲੇ ਆ ਦਿਨ 10, 13 ਤਰੀਕ ਦਾ ਪ੍ਰੋਗਰਾਮ ਸੀ। ਰੁਝੇਵੇਂ ਹੁੰਦੇ ਆ ਜਥੇਬੰਦੀਆਂ ਦੇ। 13 3 ਦਿਨਾਂ ਦੇ ਵਿੱਚ ਕੀ ਕਰ ਲੂ? ਅੱਜ ਸਾਡੇ ਕੋਲੇ ਹੁਣ 10 ਦਿਨ ਹੋ ਗਏ ਆ। 10 ਦਿਨਾਂ ਦੇ ਵਿੱਚ ਅਸੀਂ ਆਪਦੀ ਸਰਗਰਮੀ ਵਧਾ ਕੇ ਵੱਧ ਤੋਂ ਵੱਧ ਆ ਜਿਹੜਾ ਉਹ ਇਕੱਠ ਅਸੀਂ ਕਰਾਂਗੇ।
ਜਿਹੜਾ ਪਿੰਡਾਂ ਦੇ ਵਿੱਚ ਜਾਣ ਦਾ ਤਰੀਕਾ, ਪਿੰਡਾਂ ਦੇ ਵਿੱਚ ਤੁਸੀਂ ਕਿਵੇਂ ਦੇ ਵਧਾਈ ਜਾ ਸਕਦੀ ਹੈ ਗਿਣਤੀ?
ਪਿੰਡਾਂ ਦੇ ਵਿੱਚ ਅਸੀਂ ਇਕੱਠ ਕਰਕੇ ਸਪੀਕਰਾਂ 'ਚ ਹੋਕੇ ਦਵਾ ਕੇ ਲੋਕਾਂ ਨੂੰ ਇਕੱਠ ਕਰਕੇ ਲੋਕਾਂ ਨੂੰ ਸਮਝਾਵਾਂਗੇ ਵੀ ਇਸ ਤਰ੍ਹਾਂ ਕਰਕੇ ਜੀ ਜਿਹੜਾ ਮਜ਼ਦੂਰਾਂ ਨਾਲ ਇਹ ਧੱਕੇ ਹੋਏ ਆ, ਇਹਨਾਂ ਨਾਲ ਨਹੀਂ ਹੋਏ, ਕੱਲ੍ਹ ਨੂੰ ਆਪਣੇ ਨਾਲ ਵੀ ਹੋ ਸਕਦਾ।
ਹੁਣ ਇਹ ਜਿਹੜੀ ਗੱਲ ਹੈ, ਇਹ ਮੁੱਦਾ ਕਿੱਥੇ ਜਿਹੜਾ ਪਿਆ?
ਅੜਿਆ ਤਾਂ ਹੁਣ ਪ੍ਰਸ਼ਾਸਨ ਆ, ਪ੍ਰਸ਼ਾਸਨ ਨਹੀਂ ਗੱਲ ਸੁਣ ਰਿਹਾ। ਇੰਨਾ ਕੁ ਜਿਹੜਾ ਹੈਗਾ ਵੀ ਇਹ ਪ੍ਰੋਟੈਸਟਾਂ ਦੇ ਨਾਲ ਹੀ ਸਾਰੇ ਕੁਛ ਹੋਣਗੇ। ਜਿੰਨਾ ਵੱਡਾ ਪ੍ਰੋਟੈਸਟ ਹੋਊਗਾ ਉਨੇ ਇਹਨਾਂ ਦੇ ਮਸਲੇ ਹੱਲ ਆ ਜਿਹੜੇ ਹੋਣਗੇ।
ਤੁਹਾਨੂੰ ਕਿਵੇਂ ਲੱਗ ਰਿਹਾ ਹੈ, ਕੋਈ ਸਿਆਸੀ ਰੰਗਤ ਜਾਂ ਕਿਸ ਤਰ੍ਹਾਂ ਲੱਗ ਰਿਹਾ?
ਹੈਗੀ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਸਿਆਸੀ ਰੰਗਤ ਹੈਗੀ ਆ। ਹੁਣ ਆਹ ਚੈਨਲ ਵਾਲਿਆਂ ਤੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਜਿਹੜਾ ਇਹ ਪ੍ਰਸ਼ਾਸਨ ਆ, ਇਹ ਤਾਂ ਦੋ ਘਰਾਂ ਦੀ ਲੜਾਈ ਦੱਸ ਰਹੇ ਆ, ਪਰ ਇਹ ਦੋ ਘਰਾਂ ਦੀ ਲੜਾਈ ਨਹੀਂ, ਇਹ ਚਿੱਟੇ ਦੀ ਲੜਾਈ ਹੈ। ਸਮਗਲਰ ਆ ਜਿਹੜੇ ਵੱਡੇ ਵੱਡੇ, ਉਹਨਾਂ ਦਾ ਹੱਥ ਆ ਵਿੱਚ, ਤੇ ਸਮਗਲਰਾਂ ਦੇ ਨਾਲ ਹੀ ਸਰਕਾਰ ਆ। ਭਗਵੰਤ ਮਾਨ ਕਹਿੰਦਾ ਹੁੰਦਾ ਸੀਗਾ ਵੀ ਮੈਂ ਚਿੱਟਾ ਬੰਦ ਕਰ ਦੂੰ, ਮੈਂ ਤੁਹਾਨੂੰ ਇਨਸਾਫ ਦਵਾਇਆ ਕਰੂੰ, ਤੁਹਾਨੂੰ ਧਰਨੇ ਨਾ ਮਾਰਨੇ ਪੈਣਗੇ। ਹੁਣ ਤੁਸੀਂ ਆਪ ਦੇਖੋ ਵੀ ਕਿੰਨੇ ਕੁ ਧਰਨੇ ਲੱਗਦੇ ਆ, ਮਜ਼ਦੂਰਾਂ ਨੂੰ ਕੁੱਟਿਆ ਜਾ ਰਿਹਾ ਧਰਨਿਆਂ ਦੇ ਵਿੱਚ, ਕੁੜੀਆਂ ਦੀਆਂ ਇੱਜ਼ਤਾਂ ਨਾਲ ਖਿਲਵਾੜ ਹੋ ਰਿਹਾ। ਹੁਣ ਸਾਰਾ ਪੰਜਾਬ ਆ ਜਿਹੜਾ ਤਰਾਹ ਤਰਾਹ ਕਰਦਾ, ਜਿਹੜਾ ਕਹਿੰਦਾ ਸੀ ਵੀ ਮੈਂ ਜਿਹੜਾ ਭਗਤ ਸਿੰਘ ਦਾ ਰਾਜ ਲਿਆ ਕੇ ਦਊਂਗਾ, ਭਗਤ ਸਿੰਘ ਦੀ ਫੋਟੋ ਲਾ ਕੇ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਲਾ ਕੇ ਲੋਕਾਂ ਨੂੰ ਮੂਰਖ ਬਣਾ ਕੇ ਇਹ 92 ਐਮਐਲਏ ਜਿਤਾ ਕੇ ਤੇ ਸਰਕਾਰ ਬਣਾਈ ਆ। ਅੱਜ ਹਸ਼ਰ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਸਰਕਾਰ ਆ ਜਿਹੜੀ ਸਭ ਤੋਂ ਨਿਕੰਮੀ ਸਾਬਤ ਹੋਈ ਹੈ। ਆ ਜਿਹੜਾ ਇੱਥੇ ਦਾਨ ਸਿੰਘ ਵਾਲੇ ਵਾਕਾ ਹੋਇਆ 8 ਘਰਾਂ ਦਾ, ਇਦੋਂ ਪਹਿਲਾਂ ਅਜੇ ਤੱਕ ਪੰਜਾਬ ਦੇ ਵਿੱਚ ਇਹ ਨਹੀਂ ਸੀ ਹੋਇਆ। ਲੜਾਈਆਂ ਪੜਾਈਆਂ ਹੁੰਦੀਆਂ ਸੀ, ਕਤਲ ਵੀ ਹੋ ਜਾਂਦੇ ਸੀ, ਪਰ ਘਰਾਂ ਨੂੰ ਅੱਗ ਨਹੀਂ ਸੀ ਕਿਸੇ ਨੇ ਲਾਈ।
ਹਾਂ, ਜਿਹੜਾ ਉਹ ਲੜਕਾ ਕਸਟਡੀ ਦੇ ਵਿੱਚ ਲਿਆ ਗਿਆ ਜੀ?
ਹਾਂ, ਉਹ ਕਸਟਡੀ ਦੇ ਵਿੱਚ ਲਿਆ।
ਕਿੰਨੇ ਲੋਕ ਨਾਮਜ਼ਦ ਕੀਤੇ ਗਏ ਆ, ਕਿੰਨੇ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ?
ਦੇਖੋ 10 ਪੁਲਿਸ ਤਾਂ 10 ਦੀ ਆਂਹਦੀ ਹੈ ਵੀ 5 ਪਹਿਲਾਂ ਕਰੇ ਸੀ, 5 ਹੁਣ ਕਰੇ ਨੇ।
ਪੰਜ ਪਹਿਲਾਂ, ਪੰਜ ਹੁਣ।
ਹਾਂ।
ਕੋਈ ਰਹਿੰਦਾ ਗ੍ਰਿਫਤਾਰੀ ਨੂੰ?
ਹਾਂ, ਜੇ ਤਾਂ ਹੋਰ ਉਹ ਪੁਲਿਸ ਕਹਿੰਦੀ ਹੈ ਵੀ ਰਿਮਾਂਡ ਲਵਾਂਗੇ, ਜਿਹੜੇ ਜਿਹੜੇ ਇਨਵੋਲਵ ਹੋਏ ਵਿੱਚ ਉਹਨਾਂ ਨੂੰ ਤੇ ਅਸੀਂ ਕਾਰਵਾਈ ਕਰਾਂਗੇ।
ਤੇ ਹੁਣ ਆਪਣੀਆਂ ਕੀ ਕੀ ਮੰਗਾਂ ਰਹਿੰਦੀਆਂ ਦੇ ਵਿੱਚ?
ਆਪਣੀਆਂ ਤਾਂ ਮੰਗਾਂ ਮੇਨ ਤਾਂ ਉਹਨੂੰ ਦੱਸ ਹੀ ਦਿੱਤੀਆਂ ਵੀ 10 ਲੱਖ ਰੁਪਈਆ ਪਰਿਵਾਰ ਨੂੰ ਮਕਾਨ ਬਣਾਉਣ ਵਾਸਤੇ ਦਿੱਤਾ ਜਾਵੇ। ਜਿਹੜਾ ਉਹਨਾਂ ਦਾ ਇਲਾਜ ਆ ਚਲੋ ਫਰੀ ਆ, ਹੁਣ 6 ਮਹੀਨੇ ਉਹ ਕੰਮ ਵਾਲੇ ਨਹੀਂ ਹੁੰਦੇ, ਉਹਨਾਂ ਦੀ ਜਿਹੜੀ ਆਰਥਿਕ ਹਾਲਤ ਹੈ, ਕਮਾਉਣਾ ਸੀ, ਉਹ 2-2 ਲੱਖ ਰੁਪਈਆ ਇਹਨਾਂ ਨੂੰ ਦਿੱਤਾ ਜਾਵੇ। ਜਿਹੜਾ ਘਰ ਵਰਤੋਂ ਵਾਲਾ ਸਮਾਨ ਆ ਉਹਨਾਂ ਦੀ ਭਰਪਾਈ ਹੋਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣ।
ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।